ਜਿਸ ਮਾਮਲੇ ਤੇ ਆਪਾਂ ਪੰਜਾਬ ਦੇ ਕੋਨੇ-ਕੋਨੇ 'ਚੋਂ ਇਕੱਤਰ ਹੋਏ ਆ, ਇਹ ਮਾਮਲਾ ਜਿੱਥੇ ਨਰਿੰਦਰਦੀਪ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦਾ, ਉੱਥੇ ਹੀ ਪੰਜਾਬ ਦੇ ਜਿਹੜੀ ਇੱਕ ਪੁਲਸੀਆ ਸਟੇਟ ਖੜੀ ਕੀਤੀ ਜਾ ਚੁੱਕੀ ਆ, ਇਹ ਉਹਦੇ ਖਿਲਾਫ ਵੀ ਲੜਨ ਦਾ ਮੌਕਾ ਪੰਜਾਬ ਦੇ ਚ ਆ ਚੁੱਕਾ। ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਉਹਦੀ ਪਾਰਟੀ, ਉਹਦੀ ਸਿਆਸੀ ਮੌਤ ਹੋ ਚੁੱਕੀ ਆ ਤੇ ਇਹ ਹੁਣ ਪੰਜਾਬੀਆਂ ਦੇ ਮੋਢਿਆਂ ਤੇ ਇੱਕ ਲਾਸ਼ ਆ। ਇਸ ਲਾ ਇਸ ਲਾਸ਼ ਤੋਂ ਕੋਈ ਆਸ ਦੀ ਉਮੀਦ ਉਹ ਨਹੀਂ ਕੀਤੀ ਜਾ ਸਕਦੀ, ਕਿਉਂਕਿ ਜੇ ਕੋਈ ਸਿਆਸੀ ਰਾਜ ਹੁੰਦਾ ਤਾਂ ਮੰਨਿਆ ਜਾ ਸਕਦਾ ਸੀ, ਪਰ ਇਸ ਸਿਆਸਤਦਾਨ ਨੇ ਖੁਦ ਆਪਣੀ ਮੌਤ ਐਲਾਨਦਿਆਂ ਹੋਇਆਂ ਪੰਜਾਬ ਦੀ ਵਾਗਡੋਰ ਪੰਜਾਬ ਦੀ ਪੁਲਿਸ ਨੂੰ ਸੌਂਪ ਦਿੱਤੀ। ਤੇ ਹੁਣ ਮੁੱਖ ਮੰਤਰੀ ਦਾ ਨਹੀਂ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦਾ ਹੁਕਮ ਆਉਂਦਾ, ਉਹ ਐਸਐਸਪੀਆਂ ਨੂੰ ਪੁੱਛਦਾ ਕਿ ਇਸ ਮਹੀਨੇ ਕਿੰਨੇ ਐਨਕਾਊਂਟਰ ਕੀਤੇ ਆ। ਉਹ ਸੋਸ਼ਲ ਮੀਡੀਆ ਤੇ ਉਹ ਵਾਇਰਲ ਵੀ ਹੋ ਰਿਹਾ, ਡੀਜੀਪੀ ਦਾ ਐਸਐਸਪੀ ਨੂੰ ਕੀਤਾ ਮੈਸੇਜ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਕੀ ਆ। ਇੱਥੇ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜਾ ਪੁਲਿਸ ਜ਼ਬਰ ਕਰਦੀ ਆ ਥਾਣਿਆਂ ਦੇ ਵਿੱਚ, ਉਹਨੇ ਲਾਜ਼ਮੀ ਕੀਤਾ ਕਿ ਥਾਣਿਆਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਣੇ ਚਾਹੀਦੇ ਆ, ਤਾਂ ਕਿ ਜੇ ਕਿਸੇ ਤੇ ਜ਼ਬਰ ਢਾਇਆ ਜਾਵੇ ਉਹ ਸੀਸੀਟੀਵੀ ਕੈਮਰਿਆਂ ਦੇ ਵਿੱਚ ਆ ਜੇ। ਪਰ ਪੰਜਾਬ ਇਸ ਮੁਲਕ ਦੀਆਂ ਅਦਾਲਤਾਂ ਨੇ ਕਦੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਜਿਹੜੇ ਇਹਨਾਂ ਦੇ ਤਸੀਹਾ ਕੇਂਦਰ ਆ, ਸੀਆਈਏ ਸਟਾਫ, ਉਹਦੇ 'ਚ ਜ਼ਰੂਰ ਸੀਸੀਟੀਵੀ ਕੈਮਰੇ ਲੱਗੇ ਆ, ਪਰ ਉਹ ਸੀਆਈਏ ਸਟਾਫ ਦੇ ਇੰਚਾਰਜ ਤੇ ਜ਼ਿਲ੍ਹਿਆਂ ਦੇ ਐਸਐਸਪੀਆਂ ਨੇ ਜਿਹੜੇ ਪ੍ਰਾਈਵੇਟ ਕੋਠੀਆਂ ਤੇ ਪ੍ਰਾਈਵੇਟ ਕਮਰੇ ਲਏ ਹੋਏ ਆ, ਜਿਹੜਾ ਉੱਥੇ ਜਾ ਕੇ ਤਸੀਹੇ ਦਿੱਤੇ ਜਾਂਦੇ ਆ, ਉਹ ਕਿਸੇ ਸੀਸੀਟੀਵੀ 'ਚ ਨਹੀਂ ਆਉਂਦੇ ਤੇ ਕੋਈ ਅਦਾਲਤ ਇਹ ਦੇਖਣਾ ਨਹੀਂ ਚਾਹੁੰਦੀ। ਹਾਲਤ ਇਹ ਅਦਾਲਤਾਂ ਦੀ, ਤੁਹਾਡੇ ਧਿਆਨ 'ਚ ਹੋਊਗਾ ਕੁਝ ਸਾਲ ਪਹਿਲਾਂ ਫਰੀਦਕੋਟ ਦੇ ਵਿੱਚ, ਫਰੀਦਕੋਟ 'ਚ ਜਾਮਣਾਂ ਦੇ ਦਰਖਤ ਬਹੁਤ ਨੇ, ਉਹ ਠੇਕੇ ਤੇ ਚੜ੍ਹਦੇ ਆ ਤੇ ਉਹਦਾ ਸਾਰਾ ਪੈਸਾ ਸੈਸ਼ਨ ਜੱਜ ਤੇ ਡੀਸੀ ਦੇ ਕੋਲੇ ਜਾਂਦਾ, ਕਿਤੇ ਲੋਕਾਂ ਤੇ ਨਹੀਂ ਲੱਗਦਾ ਸੀਗਾ।
ਅਦਾਲਤ ਦੇ ਵਿੱਚੋਂ ਜਾਮਣ ਖਾਣ ਦੇ ਦੋਸ਼ ਦੇ ਤਹਿਤ ਦਸ ਦਸ ਸਾਲਾਂ ਦੇ ਬੱਚਿਆਂ ਤੇ ਫਰੀਦਕੋਟ ਦੇ ਜੱਜ ਨੇ ਹੁਕਮ ਦਿੱਤਾ ਪਰਚਾ ਦਰਜ ਕਰਨ ਦਾ ਕਿ ਪਾਈਆ ਜਾਮਣ ਖਾ ਗਏ ਇੱਥੋਂ, ਪਾਈਆ ਜਾਮਣ ਖਾ ਗਏ ਬੱਚੇ ਦਸ ਦਸ ਸਾਲਾਂ ਦੇ, ਤੇ ਫਰੀਦਕੋਟ ਦੀ ਅਦਾਲਤ ਦੇ ਇੱਕ ਜੱਜ ਨੇ ਪਰਚੇ ਦਾ ਹੁਕਮ ਦਿੱਤਾ। ਇੱਥੇ ਕੋਹ ਕੋਹ ਕੇ ਮਾਰ ਦਿੱਤਾ ਗਿਆ। ਪੋਸਟਮਾਰਟਮ ਦੀ ਰਿਪੋਰਟ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਕਿਸੇ ਹਾਈ ਕੋਰਟ, ਕਿਸੇ ਸੁਪਰੀਮ ਕੋਰਟ ਨੇ ਸੂਓ ਮੋਟੋ ਨੋਟਿਸ ਨਹੀਂ ਲਿਆ। ਜੇ ਅਦਾਲਤਾਂ ਨੂੰ ਜਾਮਣ ਚੋਰੀ ਦਿਖਦੇ ਆ, ਇਸ ਧਰਤੀ ਤੇ ਸਭ ਤੋਂ ਉੱਪਰਲੀ ਚੀਜ਼ ਜਿਹੜਾ ਮਨੁੱਖ, ਉਹ ਕੋਹ ਕੋਹ ਕੇ ਮਾਰ ਦਿੱਤਾ ਗਿਆ, ਉਹਦੇ ਤੇ ਅਦਾਲਤਾਂ ਚੁੱਪ ਨੇ, ਕੋਈ ਸੂਓ ਮੋਟੋ ਨੋਟਿਸ। ਹਾਲਤ ਇਹ ਅਦਾਲਤਾਂ ਦੀ, ਉਹ ਕਿੰਨੀਆਂ ਕੁ ਸੰਵੇਦਨਸ਼ੀਲ ਆ ਪੰਜਾਬ ਦੇ ਤੇ ਇਸ ਮੁਲਕ ਦੇ ਲੋਕਾਂ ਦੇ ਪ੍ਰਤੀ। ਇਸ ਮੁਲਕ ਦਾ ਢਾਂਚਾ ਜੋ ਇਸ ਮੋਦੀ ਦੇ ਰਾਜਕਾਲ ਦੇ ਵਿੱਚ ਹੋਰ ਨਿੱਘਰਿਆ, ਤੁਸੀਂ ਦੇਖੋ ਆ ਕੁਝ ਮਹੀਨੇ ਪਹਿਲਾਂ ਦੀ ਗੱਲ ਆ ਕਿ ਗੁਜਰਾਤ ਹਾਈ ਕੋਰਟ ਦੇ ਵਿੱਚ ਇੱਕ ਰੇਪ ਦੀ ਪੀੜਤ ਔਰਤ ਪਹੁੰਚੀ, ਉਹਦੇ ਨਾਲ ਗੈਂਗ ਰੇਪ ਹੋਇਆ ਸੀ, ਉਹ ਗਰਭਵਤੀ ਹੋ ਗਈ। ਉਹਨੇ ਕਿਹਾ ਕਿ ਮੈਨੂੰ ਅਬੋਰਸ਼ਨ ਦਾ ਇਜਾਜ਼ਤ ਦਿੱਤੀ ਜਾਵੇ। ਗੁਜਰਾਤ ਹਾਈ ਕੋਰਟ ਨੇ ਛੇ ਮਹੀਨਿਆਂ ਦੀ ਤਰੀਕ ਪਾਤੀ। ਇਹਦੇ ਤੋਂ ਤੁਸੀਂ ਜੱਜਾਂ ਦੀ ਸੰਵੇਦਨਸ਼ੀਲਤਾ ਦਾ ਅੰਦਾਜ਼ਾ ਲਗਾਓ। ਅਬੋਰਸ਼ਨ ਕੀ ਡਿਲੀਵਰੀ ਤੋਂ ਬਾਅਦ ਕਰਾਉਣਾ। ਉਹ ਸੁਪਰੀਮ ਕੋਰਟ ਗਏ, ਸੁਪਰੀਮ ਕੋਰਟ ਨੇ ਲਾਹਨਤ ਪਾਈ, ਨਾਲੇ ਉਸ ਲੜਕੀ ਨੂੰ ਇਜਾਜ਼ਤ ਦਿੱਤੀ। ਜਦੋਂ ਇਸ ਪੱਧਰ ਤੱਕ ਦਾ ਢਾਂਚਾ ਸਾਡੇ ਗਰਕਿਆ ਪਿਆ, ਤਾਂ ਇਹਦੇ ਵਿੱਚ ਤੁਸੀਂ ਕਿਸ ਤੋਂ ਇਨਸਾਫ ਦੀ ਆਸ ਰੱਖਦੇ ਹੋ? ਪੰਜਾਬ ਦੇ ਵਿੱਚ ਜਿਹੜੀ ਪੁਲਿਸ ਸਟੇਟ ਖੜੀ ਕੀਤੀ ਆ, ਉਹ ਸੁਤੇ ਸਿੱਧ ਨਹੀਂ ਹੈ। ਜਿਹੜਾ ਕਾਰਪੋਰੇਟ ਦਾ ਏਜੰਡਾ ਕਿ ਛੋਟੇ ਦੁਕਾਨਦਾਰ ਨੂੰ ਖਤਮ ਕਰਕੇ ਮਾਲ ਖੋਲ੍ਹਣੇ ਆ, ਛੋਟੇ ਦਰਮਿਆਨੇ ਨੂੰ ਕਿਸਾਨ ਨੂੰ ਖਤਮ ਕਰਕੇ ਵੱਡੇ ਮਾਲ, ਵੱਡੇ ਟੱਕ ਬਣਾਉਣੇ ਆ। ਆ ਜਿਹੜੀ ਲੁਧਿਆਣੇ ਕੋਲੇ ਚੌਵੀ ਹਜ਼ਾਰ ਕਿੱਲਾ ਜ਼ਮੀਨ ਬੱਤੀ ਪਿੰਡਾਂ ਨੂੰ ਉਜਾੜ ਕੇ ਲੁਧਿਆਣੇ ਦਾ ਅਰਬਨ ਸਟੇਟ ਬਣਾਉਣਾ, ਪੰਜਾਬ ਦੇ ਤੇਈ ਜ਼ਿਲ੍ਹੇ ਆ, ਜੇ ਇਦਾਂ ਦੇ ਕੋਈ ਦਸ ਪੰਦਰਾਂ ਅਰਬਨ ਸਟੇਟ ਵੀ ਬਣਨੇ ਹੋਏ ਤਾਂ ਸੈਂਕੜੇ ਪਿੰਡ ਉੱਜੜਨੇ ਨੇ। ਕੌਣ ਵਿਰੋਧ ਕਰੂ? ਪੰਜਾਬ ਦੀਆਂ ਵਿਰੋਧੀ ਸਿਆਸੀ ਪਾਰਟੀਆਂ ਜਿਹੜੀਆਂ ਕੋਮਾ 'ਚ ਗਈਆਂ ਹੋਈਆਂ ਨੇ, ਡਰਾਇੰਗ ਰੂਮ 'ਚ ਪੋਲਿਟਿਕਸ ਕਰਦੇ ਆ, ਟਵਿੱਟਰ ਤੇ ਪਾਉਂਦੇ ਆ, ਸੋਸ਼ਲ ਮੀਡੀਆ ਤੇ ਪਾਉਂਦੇ ਆ, ਇਸ ਤੋਂ ਵੱਧ ਕੇ ਕੁਝ ਨਹੀਂ ਕਰਦੇ। ਅਜਿਹੇ ਵਿੱਚ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੇ ਸੰਘਰਸ਼ੀ ਲੋਕਾਂ ਨੇ ਕਾਰਪੋਰੇਟ ਦੇ ਏਜੰਡੇ ਦੇ ਖਿਲਾਫ ਲੜਨਾ। ਇਸ ਕਰਕੇ ਆਮ ਲੋਕਾਂ 'ਚ ਖਾਕੀ ਦੀ ਦਹਿਸ਼ਤ ਪਾਉਣ ਵਾਸਤੇ ਕਿ ਲੋਕ ਡਰਨ ਕਿ ਇਹ ਬਈ ਬਿਨਾਂ ਵਜ੍ਹਾ ਮਾਰ ਦਿੰਦੇ ਹੁੰਦੇ ਆ, ਇਸ ਕਰਕੇ ਇਹਨੂੰ ਨਰਿੰਦਰਦੀਪ ਦੇ ਕਤਲ ਤੱਕ ਸੀਮਤ ਨਾ ਕਰਕੇ ਪੰਜਾਬ ਦੇ ਜਿਹੜੀ ਪੁਲਸੀਆ ਸਟੇਟ ਖੜੀ ਕੀਤੀ ਆ, ਉਹਦੇ ਖਿਲਾਫ ਪੰਜਾਬ ਦੇ ਲੋਕਾਂ ਨੂੰ ਨਿਰਣਾਇਕ ਲੜਾਈ ਲੜਨ ਦੇ ਲਈ ਮੈਦਾਨ ਦੇ ਵਿੱਚ ਨਿੱਤਰਨਾ ਪੈਣਾ, ਉਸ ਤੋਂ ਬਿਨਾਂ ਗੁਜ਼ਾਰਾ ਨਹੀਂ। ਤੇ ਇਹ ਵਰਤਾਰਾ ਹਜੇ ਰੁਕਣ ਵਾਲਾ ਨਹੀਂ, ਇਹਦੇ ਖਿਲਾਫ ਲੰਮੀ ਜਦੋਜਹਿਦ ਕਰਨੀ ਪੈਣੀ ਆ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।